ਇੱਕ ਤੇ ਆ ਸਿਆਪਾ ਪਾਇਆ ਸਾਡੇ ਭਾ ਦਾ, ਇੱਟਾਂ ਆਪਣੇ ਵਿਹੜੇ 'ਚ ਲਵਾਉਂਦੇ ਆ ਤੇ ਢੇਰੀ ਸਾਰੀ ਇੱਧਰ ਲਾਈ ਆ। ਮੇਰਾ ਜੀ ਕਹਿੰਦਾ ਹੁਣੇ ਬਾਲਟਾ ਫੜ ਕੇ ਨਾ ਸਾਰੀ ਇਹਨਾਂ ਦੀ ਇੱਟਾਂ ਤੇ ਰੇਤ ਖਿਲਾਰਦਾ। ਵੇਖ ਥੱਲੇ ਭਾਵੇਂ ਸੱਪ ਸੂ ਪੈਣ, ਸਾਰਾ ਕੂੜਾ ਇੱਧਰ ਹੀ ਘੱਲੂੰਗੀ ਹੁਣ।
ਪਤਾ ਖੜਾਕ ਹੋਣ ਡਿਆ ਵਾ, ਖੜ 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 ਆਵਾਜ਼ ਆਉਣ ਡਈ ਆ। ਸਾਰਾ ਕੁਝ ਤਾਂ ਹੈਗਾ ਪਿਆ ਵਾ ਇੱਥੇ, ਨਾ ਕੋਈ ਚੀਜ਼ ਹੀ ਡਿੱਗੀ ਆ। ਹਾਏ ਹਾਏ, ਨੀ ਕੀ ਬਿਮਾਰੀ ਆ ਹੈ? ਹੱਦ ਹੋ ਗਈ ਤੇਰੇ ਵਾਲੀ, ਆ ਕੀ ਕਰਨ ਡਈ ਆ?
ਆਪਣਾ ਥਾਂ ਇਹ ਚ ਬਿਮਾਰੀ ਵਾਲੀ ਕਿਹੜੀ ਗੱਲ ਵਾ ਭਲਾ, ਮੈਨੂੰ ਦੱਸੋ ਹਾਂ। ਆਪਣਾ ਥਾਂ ਨਹੀਂ ਸਾਫ਼ ਕਰਨਾ ਸੀ?
ਤੇ ਕੂੜਾ ਸਾਡੇ ਵੱਲ ਕਰਨਾ ਵਾ ਤੂੰ?
ਤੇ ਤੁਹਾਡਾ ਹੀ ਕੂੜਾ ਵਾ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਉਤਰਾ? ਕੀ ਤੈਨੂੰ ਅਕਲ ਹੋਈ? ਏਡੀ ਬੜੀ ਤੂੰ ਹੋ ਗਈ, ਤੈਨੂੰ ਅਕਲ ਤੇ ਕਿਤੇ ਤੇਰੇ ਗਿੱਟਿਆਂ 'ਚ ਨਹੀਂ ਹੈਗੀ ਮਾਸਾ ਵੀ।
ਥੋੜੇ ਬਹੁਤੇ ਤਾਈ ਜੀ ਮੂੰਹ ਸੰਭਾਲ ਕੇ ਗੱਲ ਕਰੋ।
ਨਹੀਂ, ਆ ਇੱਟਾਂ ਜਦੋਂ ਤੁਸੀਂ ਇੱਥੇ ਰੱਖੀਆਂ ਹੈਗੀਆਂ ਉਦੋਂ ਨਹੀਂ ਤੈਨੂੰ ਦੇਖਦੀਆਂ, ਹੁਣ ਤੂੰ ਇੱਥੇ ਖਲਾਰਾ ਪਾ ਕੇ ਰੱਖਤਾ ਵਾ।
ਆਪ ਆਪ ਤੇ ਖਲਾਰਾ ਤੇ ਤੁਸੀਂ ਸਾਡੇ ਵਿਹੜੇ 'ਚ ਪਾਇਆ ਵਾ ਨਾ, ਪਹਿਲਾਂ ਬੰਦਾ ਲਵਾਉਂਦਾ ਜਦੋਂ ਅਸੀਂ ਲਵਾਈਆਂ ਸੀ, ਤੇ ਹੁਣ ਖਲਾਰਾ ਵਾਧੂ ਤਾਂ ਪਾ ਕੇ ਰੱਖਿਆ, ਸਾਰੀਆਂ ਇੱਟਾਂ ਮੇਰੇ।
ਤੁਸੀਂ ਪਹਿਲਾਂ ਵਟੀਰੀਆਂ ਇੱਧਰ ਕੀਤੀਆਂ, ਇੱਧਰ ਸੁੱਟ ਹਾਂ, ਹੈਂ, ਇੱਧਰ ਸੁੱਟ। ਪਖੰਡ ਤੂੰ ਕਿੱਡਾ ਫੜਿਆ, ਤੇਰੇ ਕੋ ਓਦਾਂ ਨਹੀਂ ਸਾਡੇ ਮਿਸਤਰੀ ਲੱਗੇ ਜਰੇ ਗਏ। ਫਿੜੇ ਮੂੰਹ ਤੇਰੀ ਕਰਤੂਤ ਦਾ।
ਆਹੋ ਕੇ ਹੁਣ ਹਾਂ ਗੱਲ ਕਰਦੇ।
ਫੜਾ ਇੱਧਰ ਭਾਰੀ, ਹੁਣ ਤੈਨੂੰ ਮੈਂ ਦੱਸਾਂ।
ਕਿਉਂ
ਚੱਲ ਉੱਧਰ ਕੂੜਾ ਏਦਾਂ ਹੀ ਚੱਲ ਚੱਲ, ਤੈਨੂੰ ਪਤਾ ਲੱਗ ਜੂ ਕਿੱਦਾਂ ਖਿਲਾਰੀਦਾ ਤੇ ਕਿੱਦਾਂ ਇਕੱਠਾ ਕਰੀਦਾ। ਮੈਂ ਸਵੇਰ ਦੀ ਖੱਪ ਖੱਪ ਮਰ ਗਈ ਆ ਤੇ ਤੇਰੇ ਵਰਗੀ ਨੇ ਉੱਠ ਕੇ ਤੇ ਕੂੜਾ ਖਿਲਾਰਤਾ। ਮੈਂ ਆਖਾਂ ਰਸੋਈ 'ਚ ਖਰੇ ਕੁਛ ਡਿੱਪਿਆ ਵਾ, ਜੀ ਕਰਦਾ ਰੋੜਾ ਮਾਰਾਂ ਤੇਰੇ ਸਿਰ ਦੇ ਵਿੱਚ ਤੇਰੇ 'ਚ।
ਨਹੀਂ, ਖਲਾਰਾ ਤੁਸੀਂ ਸਾਰਾ ਪਾਇਆ ਵਾ, ਜੇ ਮੈਂ ਇੱਧਰ ਸੁੱਟ ਹੀ ਦਿੱਤੇ ਤੇ ਫਿਰ ਕੀ ਹੋ ਗਿਆ, ਰੱਖੇ ਹੀ ਆ ਨਾ।
ਜਦੋਂ ਤੁਹਾਡੀਆਂ ਲੱਗੀਆਂ ਸੀ ਨਾ ਇੱਟਾਂ, ਉਦੋਂ ਸਾਰਾ ਖਲਾਰਾ ਇੱਧਰ ਹੀ। ਆਪਾਂ ਤਾਂ ਕਹਿੰਦਾ ਸੱਤ ਸੱਤ ਵਾਰੀ ਆਖਿਆ ਸੀ, ਸ਼ੁਕਰ ਵਾ ਸਾਡੇ ਘਰ ਵੀ ਇੱਟਾਂ ਆਉਣਗੀਆਂ, ਬੱਜਰੀ ਆਊਗੀ, ਸਾਡਾ ਵੀ ਵਿਹੜਾ ਵਧੀਆ ਹੋ ਜਾਊਗਾ ਕਿਸੇ ਦਿਨ ਨੂੰ। ਹੈਂ,
ਓਦਾਂ ਤਾਈ ਨੂੰਹ ਤੇਰੀ ਬੜੀ ਚੰਗੀ ਸੀ ਉਹ ਇੱਥੇ।
ਸਾਹ ਚੜਾ ਕੇ ਰੱਖ ਦਿੱਤਾ ਤੂੰ ਮੈਨੂੰ।
ਆਹੋ ਸਾਈ ਜਣ ਨਾ ਉਮਰ ਪਹਿਲਾਂ ਬੰਦਾ ਆਪਣੀ ਵੇਖੇ ਕਿੱਦਾਂ ਜੋਰੋ ਜੋਰ ਸੁੱਟੀਆਂ, ਹੁਣੇ ਭਾਵੇਂ ਬੀਪੀ ਵਾਜੇ ਹਾਂ।
ਜੋ ਮਰਜ਼ੀ ਹੋ ਜੇ, ਖਬਰਦਾਰ ਜੇ ਇੱਧਰਲੇ ਪਾਸੇ ਵੀ ਤੂੰ ਹੁਣ ਕਿਤੇ ਆਈ ਤੇ ਤੇ ਜਾਂ ਕਿਤੇ ਕੂੜਾ ਵੀ ਇੱਧਰ ਆ ਗਿਆ ਤੇ।
ਹੁਣ ਤੂੰ ਮੁੜ ਕੇ ਲ- ਹੁਣ ਗਾਂਹ ਤੁਸੀਂ ਸੁਣਾ ਦਿਓ ਫਿਰ ਸਾਨੂੰ, ਜੇ ਮਾੜਾ ਜਿਹਾ ਵੀ ਤੁਹਾਨੂੰ ਕਹੋਗਾ ਅਸੀਂ ਨੀ ਫਿਰ ਚੁੱਕ ਕੇ ਖੜਨਾ।
ਕਾਹਦਾ? ਤੂੰ ਨਾ ਖੜੀ ਸਾਨੂੰ, ਤੂੰ ਸਾਨੂੰ ਮਹਾਰਾਜ ਕੁਛ ਕਰੇ ਹੀ ਨਾ ਪਹਿਲੀ ਗੱਲ, ਤੇ ਤੇਰੀ ਲੋੜ ਹੀ ਨਾ ਪਾਵੇ ਇਹੋ ਜਿਹੀ ਸ਼ਦੈਣ ਦੀ।
ਆਹੋ।
ਮੈਂ ਆਹੋ, ਹੁਣ ਮੈਂ ਸ਼ਦੈਣ ਹੋ ਗਈ, ਕਪੱਤੀ ਹੋ ਗਈ ਆ।
ਇਹੋ ਜੀ ਕਪੱਤੀ ਦੀ।
ਜਦੋਂ ਤੁਹਾਡੇ ਆਣਾ
ਕਪੱਤੀ ਵੀ ਨਹੀਂ, ਕਪੱਤੀ ਵੀ ਨਹੀਂ, ਵੱਤੀ। ਕਪੱਤੇ ਨਾਲ ਘੜੀ ਲੰਘ ਜਾਂਦੀ, ਵੱਤੇ ਨਾਲ ਨਹੀਂ ਲੰਘਦੀ। ਹੱਦ ਹੋ ਗਈ ਤੇਰੇ ਵਾਲੀ ਕਿਤੇ ਕੁੜੇ। ਮੈਂ ਤਾਂ ਸਵੇਰ ਦੀ ਖੱਪ ਗਈ, ਇੱਟਾਂ ਚ ਕੂੜਾ ਕੱਢ ਕੱਢ ਬਾਹਰ ਸੁੱਟਦੀ। ਹਾਂ, ਤੂੰ ਚੁੱਕ ਕੇ ਸਾਰਾ ਇੱਥੇ ਖਲਾਰਾ ਪਾਤਾ। ਆਪਣੀ ਕੰਧ ਕਰ ਲੋ ਤੇ ਦਫਾ ਹੋ ਜਾਓ ਆਪਣੇ ਅੰਦਰ।
ਮੈਂ ਤੇ ਚਾਹੁੰਨੀ ਆ ਕੰਧ ਹੋਵੇ, ਮੈਂ ਤੇ ਚਾਹੁੰਨੀ ਆ।
ਤੇ ਹੋਵੇ ਤੇ ਕਰ ਲਾ, ਕਰ ਲਾ ਫਿਰ।
ਉਹ ਤੁਹਾਡੇ ਵਰਗੇ ਕਪੱਤੇ ਕੋਈ ਹੈ ਨਹੀਂ। ਤੇਰੀ ਨੂੰਹ ਤੇ ਫਿਰ ਵੀ ਚੰਗੀ, ਉਹਨਾਂ ਨੂੰ ਤੁਸੀਂ ਬਾਹਰ ਕੱਢ ਦਿੱਤਾ। ਉਹ ਤੁਸੀਂ ਜਾਂਦੇ ਆ ਸਗੋਂ।
ਤੇ ਤੈਨੂੰ ਕਿੱਥੇ ਠੰਡ ਪੈਣੀ ਸੀ ਜੇ ਅਸੀਂ ਚੱਲ ਜਾਂਦੇ ਤੇ ਤੈਨੂੰ ਹੁਣ ਕਿੱਥੇ ਪੀੜ ਹੁੰਦੀ ਸਾਡੇ ਇੱਥੇ ਰਹਿਣ ਨਾਲ?
ਆਹੋ, ਠੰਡ ਪੈਣੀ ਸਾਡੇ ਕਲੇਜੇ ਨੂੰ ਠੰਡ ਪੈਣੀ ਸੀ, ਹੋਰ ਕੀ ਆ।
ਤੇ ਪੈਣੀ ਸੀ, ਤੂੰ ਤੇ ਫਿਰ ਸਾਨੂੰ ਭਾਲਦੀ ਵੀ ਇੱਥੋਂ ਚੱਲ ਜਾਣ, ਅਸੀਂ ਸਾਂਭ ਕੇ ਸਭ ਕੁਛ।
ਸਾਂਭ ਲਾਂਗੇ ਕਿ ਪੈਸਿਆਂ ਦਾ ਹੀ ਲਵਾਂਗੇ, ਫਰੀ ਨਾ ਲੈਂਦੇ।
ਸ਼ਾਬਾਸ਼ ਏ, ਆਹ ਲੈ ਕੇ ਨਾ ਛੱਡਾਂਗੇ ਜਿਹੜੀ ਸਾਡੇ ਤੇ ਅੱਖ ਰੱਖਣ ਡਈ ਆ।
ਹੂੰ
ਅਕਲ ਨੂੰ ਹੱਥ ਮਾਰ ਕੋਈ, ਆਪਣੇ ਖਸਮ ਨਾਲ ਕਰ ਗੱਲ ਜਾ ਕੇ, ਭਲਾ ਤੈਨੂੰ ਦੱਸੇ ਗਾੜੀਆਂ ਨਾਲੇ।
ਤੁਸੀਂ ਅਕਲ ਨੂੰ ਹੱਥ ਮਾਰੋ। ਐ ਮੇਰੇ ਨਿਆਣੇ ਨੇ ਪੜ੍ਹਨਾ ਲਿਖਣਾ, ਫੇਰ ਬਾਹਰ ਜਾਣਾ। ਤੁਹਾਡਾ ਤਾਂ ਸਭ ਕੁਝ ਬਣਿਆ ਵਾ, ਵੇਖ ਕੇ ਜਰਿਆ ਨੀ ਜਾਣ ਡਿਆ ਕਿਤੇ ਤੁਹਾਡੇ ਕੋਲ।
ਭੌਂਕੀ ਜਾ, ਤੈਨੂੰ ਤਾਂ ਭੌਂਕਣ ਦੀ ਵਾਦੀ ਪਈ ਆ।
ਹੱਦ ਹੀ ਹੋ ਗਈ ਕਿਤੇ, ਗਵਾਂਢਣ ਹੋਵੇ ਤੇ ਇਹੋ ਜੀ ਹੋਵੇ ਕਪੱਤੀ।
ਆਹ ਬੜੇ ਰੋੜੇ ਖਾਨਾ ਖਿਲ ਰਿਹਾ, ਇਹ ਕਿਹਨੇ ਖਿਲਾਰ ਦਿੱਤਾ? ਦਵਿੰਦਰ ਨੂੰ ਪੁੱਛਦਾ। ਦਵਿੰਦਰ,
ਆਜੋ।
ਉਹ ਰੋੜੇ ਬੜੇ ਖਿਲ ਰਹੇ ਆ ਵਿਹੜੇ ਦੇ ਵਿੱਚ, ਕੀ ਗੱਲ ਆ?
ਰੋੜੇ ਖਿਲਾਰੇ ਹੀ ਉਹ ਆ ਤੁਹਾਡੇ ਭਰਾ ਦੀ ਨੂੰਹ ਨੇ। ਐਡੀ ਕਪੱਤੀ ਆ ਕਿਤੇ, ਐਡਾ ਬਕਵਾਸ ਕਰਦੀ ਕਿਤੇ, ਭੌਂਕਣੋਂ ਨਹੀਂ ਹਟੀ ਲੈ ਵੀ ਇਹ।
ਨਹੀਂ, ਕੀ ਆਂਦੀ ਆ ਤੈਨੂੰ?
ਰੋੜੇ ਪਹਿਲਾਂ ਇਹਨਾਂ ਨੇ ਫੜ ਫੜ ਕੇ ਤੇ ਆਪਣੀ ਸਾਈਡ ਤੇ ਲਾਏ ਨਹੀਂ ਗਏ, ਹੇਠਾਂ ਕੇ ਦੋ ਦੋ ਕਰਕੇ ਲੱਗੇ ਆ।
ਲੱਗੇ ਸੀ, ਆਹੋ ਲੱਗੇ ਸੀ ਇਦਾਂ ਲੈਣ ਫਿਰ। ਹਾਂ,
ਤੇ ਹੁਣ ਇਹਨੇ ਚੁੱਕ ਚੁੱਕ ਕੇ ਰੋੜੇ ਤੇ ਸਾਰੇ ਇੱਧਰ ਸੁੱਟ ਦਿੱਤੇ ਤੇ ਜਿੰਨਾ ਕੂੜਾ ਸਾਰਾ ਹੂੰਝ ਕੇ ਸਾਡੇ ਵਿਹੜੇ ਵੱਲ ਕਰਤਾ। ਕੀ ਗੱਲ, ਇੱਧਰ ਕੋਈ ਵਸਦਾ ਨਹੀਂਗਾ?
ਉਹ ਚੱਲ ਉਹਨੂੰ ਏਦਾਂ ਕਹਿਣਾ ਸੀ, ਪਿਆਰ ਨਾਲ ਕਹਿਣਾ ਸੀ ਵੀ ਤੂੰ ਐਨੂੰ ਜੋ ਸੁੱਟੇ ਆ ਤੇ ਤੂੰ ਉਹੀ ਚੁੱਕ ਕੇ ਜਿਹੜੇ ਆ ਉਹ ਉੱਥੇ ਗਾਂਹ ਨਾਲ ਕਰਕੇ ਲਾ ਦਿੰਦੀ, ਉਧਰ ਲਾ ਦਿੰਦੀ।
ਉਹ ਬਾਬਾ ਜੇ ਉਹਨੂੰ ਅਕਲ ਹੁੰਦੀ ਤੇ ਇਹ ਕੰਮ ਕਰਦੀ ਨਾ, ਤੇ ਫਿਰ ਸਾਡੀ ਲੜਾਈ ਵੀ ਕਾਹਦੀ ਸੀ? ਆਂਦੀ ਸਾਡੇ ਰੇਤ ਖਿਲਾਰੀ, ਸਾਡੇ ਉਹ ਖਿਲਾਰੇ। ਮੈਂ ਜਦੋਂ ਤੁਹਾਡੇ ਪੈਂਦੇ ਸੀ, ਇੱਧਰ ਫਰਸ਼ ਪੈਂਦਾ ਸੀ, ਉਦੋਂ ਸਾਰਾ ਸਮਾਨ ਸਾਡੇ ਵਿਹੜੇ 'ਚ ਸੀਗਾ।
ਹਾਂ,
ਤੇ ਹੁਣ ਤੈਨੂੰ ਮਿਰਚਾਂ ਲੱਗਦੀਆਂ। ਜੇ ਅਸੀਂ ਹੁਣ ਡਏ ਆ ਕੁਛ ਬਣਾਉਣ ਤੇ ਇੱਥੋਂ ਜਰਿਆ ਨਹੀਂ ਜਾਂਦਾ।
ਉਹ ਰੇਤ ਤੋਂ ਤਾਂ ਨਹੀਂ ਔਖੀ ਪਈ ਜਿਹੜੀ ਰੇਤ ਸੁੱਟੀ ਵਿਹੜੇ 'ਚ।
ਸਭ ਕਾਹੇ ਤੋਂ ਇਹ ਔਖੀ, ਉਹ ਤੇ ਆਫਰੀ ਆ।
ਦਵਿੰਦਰ, ਇੱਕ ਸ਼ਦਾਈ ਹੋ ਜੇ ਨਾ, ਉਹਦੇ ਨਾਲ ਸ਼ਦਾਈ ਨਹੀਂ ਹੋ ਜਾਈਦਾ।
ਫੇਰ ਉਹ ਗੱਲ,
ਉਹ ਹੁਣ ਹੈਗੀ ਆ, ਚਲੋ ਨੌ ਰਾਣੀ ਲੱਗਦੀ ਸਾਡੀ, ਨੌ ਧੀ ਆ, ਭਰਾ ਸਾਡੇ ਦੀ ਨੌ ਹੋਈ ਤੇ ਸਾਡੀ ਹੋਈ, ਇੱਕ ਹੀ ਗੱਲ ਆ। ਪਰ ਇਹ ਆ ਵੀ ਉਹਨੂੰ ਪਿਆਰ ਨਾਲ ਸਮਝਾਉਣਾ ਸੀ, ਕਿਉਂਕਿ ਇਹਨੇ ਸ਼ੁਰੂ ਤੋਂ ਹੀ ਇਹਦੀ ਮੋਟੀ ਮੱਤ ਰਹੀ ਹੈ ਇਹਦੀ।
ਮੋਟੀ ਮੱਤ ਰਹੀ ਆ ਨਾ, ਆਪਣੀ ਨੂੰਹ ਨੂੰ ਨੌਲਣ ਡਈ ਆ।
ਹਾਂ
ਆਂਦੀ ਤੁਹਾਡੀ ਨੂੰਹ ਤਾਂ ਚ- ਚੰਗੀ ਆ, ਤੂੰ ਪਤਾ ਨਹੀਂ ਕਿੱਥੇ ਗਈ, ਨੂੰਹ ਨੂੰ ਨਹੀਂ ਬਾਹਰ ਘਲਾਉਣਾ ਪੁੱਤ ਦੇ ਨਾਲ, ਤੂੰ ਬਾਹਰ ਨਿਕਲ ਜਾਣਾ ਸੀ। ਦੱਸ ਮੇਰੇ ਕੋਲੋਂ ਤੂੰ ਏਡੀ ਔਖੀ ਮੇਰੇ ਹੱਥੋਂ, ਤੈਨੂੰ ਮੈਂ ਕੀ ਆਖਿਆ ਵਾ?
ਦੱਸ,
ਉਹ ਜਿਹਾ ਮੁਜਰੂ ਜਿਹਾ ਇਹਦਾ ਖਸਮ ਹੋਣਾ ਰਘਬੀਰ ਜਿਹੜਾ, ਇਹਨੂੰ ਕੁਛ ਕਹਿੰਦਾ ਨਹੀਂਗਾ।
ਚੱਲ ਅੱਛਾ ਚੁੱਪ ਕਰ, ਗੁਆਂਢ ਮੱਥੇ ਨਾਲ ਨਹੀਂ ਵਿਗਾੜੀ ਹੁੰਦਾ, ਗੁਆਂਢ ਮੱਥੇ ਨਾਲ ਨਹੀਂ।
ਇਹਨਾਂ ਨੇ ਗਾੜੀ ਕੀਤੀ ਆ ਸਭ ਕਾਹੇ ਦੇ ਥਾਂ ਇਹ। ਕਿਉਂ ਨਹੀਂ ਵਿਗਾੜਨੀ ਭਲਾ?
ਚੱਲ ਚੁੱਪ ਕਰ ਫਿਰ, ਚੁੱਪ ਕਰ ਜਾ,
ਮੇਰਾ ਤਾਂ ਜੀ ਕਰਦਾ ਵੀ ਇਹਨੂੰ ਫੜ ਕੇ ਕੁਰਤ ਪਲਾ ਦਾਂ, ਵੇਖੀ ਜੂ ਜੋ ਹੋਊ।
ਰੱਬ ਰੱਬ ਕਰਨੀ, ਚੁੱਪ ਕਰ। ਦਵਿੰਦਰ, ਹੁਣ ਅੱਜ ਹੀ ਨਹੀਂ ਨਾ ਮਿਸਤਰੀ ਆਇਆ ਤੇ ਤਾਂ ਕਰਕੇ ਥੋੜਾ ਜਿਹਾ ਕੰਮ ਰੁਕ ਗਿਆ। ਰੋੜਾ ਤੁਹਾਨੂੰ ਇੱਕ ਨਹੀਂ ਲੱਭਣਾ, ਨਾ ਕੋਈ ਤੁਹਾਨੂੰ ਇੱਟ ਲੱਭਣੀ ਆ, ਨਾ ਕੋਈ ਤੁਹਾਨੂੰ ਰ- ਉਹ- ਉਹ ਰੇਤਾ ਹੀ ਲੱਭਣੀ ਆ ਇੱਥੇ। ਐ ਸਫਾਈ ਹੋ ਜਾਣੀ ਆ। ਇਹੋ ਇੱਟਾਂ ਰੋੜਿਆਂ ਨੂੰ ਤੁਸੀਂ ਮੁੜ ਕੇ ਸਿਆਲ ਨੂੰ ਕਹਿਣਾ ਵੀ ਖੋਆ ਮਾਰਨਾ, ਭੱਠੀ ਬਣਾ ਦਿਓ, ਇਹਨਾਂ ਨੂੰ ਤੁਸੀਂ ਲੱਭਣਾ। ਤੇ ਮੈਂ ਨਾ ਵੀ ਨਿੱਕੀ ਨਿੱਕੀ ਗੱਲ ਤੋਂ ਲੜਾਈ ਨਾ ਕਰੋ।
ਮੈਂ ਤਾਂ ਦੂਜੀ ਭੱਠੀ ਲੈ ਆਉਣੀ ਸਟੈਂਡ ਵਾਲੀ ਉਦਾਂ ਹੀ, ਜਿਹਦੇ ਉੱਤੇ ਕੜਾਈ ਰੱਖ ਲਈਦੀ ਆ।
ਚੱਲ ਅੱਛਾ ਉਹ ਲੈ ਵੀ ਕੋਈ ਗੱਲ ਨਹੀਂ ਗੀ, ਤੂੰ ਉਹ ਆਪਣੇ ਰੋੜੇ ਆ, ਆਪਾਂ ਤੂੰ ਚੁੱਕ ਕੇ ਤੇ ਆਪਾਂ ਐ ਨੂੰ ਕਰ ਦਿੰਦੇ ਆ, ਗੱਲ ਹੀ ਕੋਈ ਨੀ ਗੀ।
ਇਹਦੇ ਵਰਗੀ ਜੋ ਮਰਜ਼ੀ ਕਰਦੀ ਫਿਰੇ।
ਜੇ ਉਹਨੂੰ ਜ਼ਿਆਦਾ ਹੀ ਔਖੀ ਆ ਇਹਨਾਂ ਤੋਂ ਇਹ ਰੇ- ਰੇਤਾ ਤੋਂ, ਉਹ ਰੇਤਾ ਅੱਜ ਦਾ ਮਿਸਤਰੀ ਆ ਜਾਂਦਾ ਤੇ ਅੱਜ ਹੀ ਉਹਨੇ ਨੀਰੂ ਜਿਹਾ ਘੋਲ ਕੇ ਉੱਤੇ ਪਾ ਦੇਣਾ ਤੇ ਉਹ ਰੇਤਾ ਵੀ ਮੁੱਕ ਜਾਣੀ ਸੀ, ਹੁਣ ਸਵੇਰੇ ਆਣ ਕੇ ਪਾ ਦੂਗਾ ਤਾਂ ਵੀ ਕੋਈ ਗੱਲ ਨਹੀਂ। ਉਹਨੂੰ ਮੈਂ ਆਖਿਆ ਤੇ ਮੈਂ ਕਹਿ ਆਉਣਾ।
ਐ ਨੂੰ ਜਦੋਂ ਲੰਘਦੀ ਆ ਆ ਸਬਜ਼ੀ ਤੋੜ ਲਵੇ, ਜੋ ਮਰਜ਼ੀ ਇੱਥੋਂ ਲੈ ਜੇ। ਕਦੀ ਨਹੀਂ ਮੈਂ ਆਖਿਆ ਵੀ ਅਸੀਂ ਸਬਜ਼ੀਆਂ ਲਾਈਆਂ ਵਾ, ਅਸੀਂ ਪਾਣੀ ਪਾਉਂਦੇ ਰਹਿੰਦੇ ਆ, ਤੂੰ ਕਿਉਂ ਇਦਾਂ ਦੇ ਕੰਮ ਕਰਦੀ ਆ?
ਉਹ ਨਹੀਂ, ਨਿੱਕੀਆਂ ਨਿੱਕੀਆਂ।
ਮੈਂ ਤੇ ਭੁੱਖ ਵਰਤਾਉਂਦੀ ਨਹੀਂਗੀ, ਪਰ ਇਹ ਜਿਹੜੀ ਇਹ ਤੇ ਜ਼ਿਆਦੀ ਕਪੱਤੀ ਉਹ ਲੜਾਕੀ ਉਹ, ਮੈਂ ਕੀ ਕਰਾਂ ਹੁਣ? ਮੈਂ ਤਾਂ ਆਖਿਆ ਕੰਧ ਕਰ ਲੋ ਫਿਰ।
ਦਵਿੰਦਰ, ਤੈਨੂੰ ਵੀ ਮੈਂ ਆਖਿਆ ਕੰਧ ਕਰਨ ਦਾ,
ਆਖਿਆ ਮੈਂ ਤਾਂ ਆਂਦੀ ਤੁਸੀਂ ਕਰ ਲੋ, ਜਿਹਨੇ ਲੜਾਈ ਕਰਨੀ ਆ।
ਇਹੋ ਗੱਲ ਤਾਂ ਸਿਆਪਾ ਉਹਨੂੰ ਕਹੇ ਸਾਂਝੀ ਕਰ ਲੈਨੇ ਆ, ਜੇ ਜਿਆਦੀ ਗੱਲ ਆ ਸਾਂਝੀ
ਆਹੋ, ਜਿਹਨੇ ਲੜਾਈ ਕਰਨੀ ਕੰਧ ਉਹ ਕਰੇ ਕਿ ਦੂਜਾ ਕੰਧ ਕਿਉਂ ਕਰੇ?
ਸਾਂਝੀ ਸਾਂਝੀ ਕਰ ਲੈਨੇ ਫਿਰ ਜੇ ਜਿਆਦੀ ਔਖੀ।
ਬਹੁਤ ਇਹ ਅੱਤ ਚੁੱਕੀ ਹੋਈ ਨੇ, ਪਰ ਓਦਾਂ ਨਾ
ਉਹ ਇਹ ਜਦੋਂ ਤੋਂ ਆ- ਆਈ ਆ ਨਾ ਸ਼ੁਰੂ ਤੋਂ ਹੀ ਇਹਦਾ ਇਹੋ ਹੀ ਰਿਹਾ ਵਾ ਵੀ ਇਹਨੇ ਕਦੀ ਕਿਸੇ ਨੂੰ ਚੰਗਾ ਨਹੀਂ ਬੋਲਣਾ, ਵੀ ਗੱਲ ਗੱਲ ਤੇ ਲੜਾਈ ਕਰਨੀ।
ਤੇ ਫਿਰ ਤੁਸੀਂ ਮੈਨੂੰ ਕੋ ਚੁੱਪ ਕਰਾਉਂਦੇ, ਫਿਰ ਮੈਨੂੰ ਕਰ ਲੈਣ ਦੋ ਹੁਣ ਦੋ ਹੱਥ ਉਹਦੇ ਨਾਲ।
ਤੈਨੂੰ ਵੀ ਪਤਾ ਹੀ ਹੈ। ਮੈਂ ਨਾ ਵਾ ਪਿੰਡ 'ਚ ਰਹਿਣ ਦੇ ਆ, ਡੇਰੇ 'ਚ ਕਿਤੇ ਹੋਵੇ ਬੰਦਾ ਤੇ ਜਿੰਨਾ ਮਰਜ਼ੀ ਤੁਸੀਂ ਰੌਲਾ ਪਾਈ ਜਾਓ, ਪਿੰਡ 'ਚ ਰਹਿਣ ਦੇ ਸਾਨੂੰ ਕੀ ਆਖਣਗੇ ਆਂਢ ਗੁਆਂਢ।
ਤੇ ਅੱਜ ਫਿਰ ਏਦਾਂ ਕਰਦੀ ਭਰ ਕੇ ਹੋਰ ਕੋ ਕਰੂਗੀ, ਕਿੰਨਾ ਕੁ ਚਿਰ ਜਰੀ ਜਾਣਾ।
ਚੱਲ ਅੱਛਾ, ਕੀ ਆਂਦੇ ਹੁੰਦੇ ਆ, ਲਾਈ ਲੱਗਣਾ ਹੋਵੇ ਘਰ ਵਾਲਾ ਤੇ ਚੰਦਰਾ ਗੁਆਂਢ ਨਾ ਹੋਵੇ। ਹੁਣ ਇਹ ਆ ਵੀ ਇਹਨਾਂ ਦਾ ਵਾਹ ਪਿਆ ਵਾ ਤਾਂ ਸਾਨੂੰ ਕੱਟਣਾ ਪੈਣਾ, ਨਾ ਹੋਊਗਾ ਤੇ ਕੰਧ ਹੋ ਜੂਗੀ, ਹੋਰ ਫਿਰ ਕੀ ਹੋਊਗਾ?
ਆਂਦੀ ਆ ਤੁਸੀਂ ਚਲ ਜਾਓ ਤੇ ਤੁਹਾਡਾ ਖਰੀਦ ਲੈਣਾ ਵਾ ਇਹ ਥਾਂ, ਨਿਕਲ ਜਾਓ ਤੁਸੀਂ ਬਾਹਰ। ਮੈਂ ਹਾਂ ਅਸੀਂ ਤੁਹਾਨੂੰ ਤੇਰਾ ਖਰੀਦ ਕੇ ਦੱਸਾਂਗੇ ਤੈਨੂੰ, ਇੱਥੋਂ ਤੱਕ ਪਹੁੰਚ ਗਈ ਆ।
ਜੇ ਨਾ ਹੋਊਗਾ, ਜੇ ਨਾ ਹੋਊਗਾ ਨਾ ਵੇਖੀ ਜਾਊਗੀ। ਜੇ ਜ਼ਿਆਦਾ ਹੀ ਤਾਂ ਚੜ੍ਹਦੀ ਆ ਨਾ ਤੇ ਆਪਾਂ ਹੋਰ ਕਿਤੇ ਬਾਹਰ ਲੈ ਲੈਂਦੇ ਥਾਂ, ਇਹਨਾਂ ਨੂੰ ਕਹਿੰਦੇ ਵੀ ਲੈ ਲਓ, ਰਹੋ ਇੱਥੇ, ਇਹ ਤੁਸੀਂ ਸੌਖੇ ਹੋ ਜਾਓ।
ਹਾਂ ਇਹ ਸੌਖੇ ਹੋ ਜਾਣ।
ਇਹ ਆ ਵੀ ਲੜਾਈ ਤੋਂ ਮੈਨੂੰ ਬਹੁਤ ਡਰ ਲੱਗਦਾ ਈ ਓ, ਕਿਉਂਕਿ ਨਿੱਕੀ ਨਿੱਕੀ ਗੱਲਾਂ ਤੋਂ ਜਨਾਨੀਆਂ ਲੜਦੀਆਂ, ਫਿਰ ਬੰਦਿਆਂ ਸਿਰ ਆ ਜਾਂਦੀਆਂ।
ਅਸੀਂ ਆਹ ਘਰ ਏਡਾ ਬਣਿਆ ਪੱਤਰਾ ਛੱਡ ਕੇ ਅਸੀਂ ਕਿੱਥੇ ਜਾਣਾ ਵਾ? ਅਸੀਂ ਤੇ ਫਿਰ ਕੰਧ ਕਰਾਂਗੇ ਹੋਰ, ਆਹ ਕੰਧ ਕਰਨੀ, ਹੋਰ ਤੇ ਕੁਛ ਨਹੀਂ ਉਹ ਕਰਨਾ।
ਮੈਂ ਕੰਧ ਕਰ ਲਾਂਗੇ ਨਾ ਹੋਊਗਾ।
ਤੇ ਇਹਨੂੰ ਮੈਂ ਕੂਣ ਨਹੀਂ ਉਹ ਦੇਣਾ ਆਪਣੇ ਗਾੜੀ।
ਚੱਲ ਅੱਛਾ, ਨਾ ਕੂਣ ਦਵੀਂ।
ਲੈ ਵੀ ਕਿੱਡੇ ਕੰਨ ਪਤਲੇ ਆ। ਮੈਂ ਮਾੜਾ ਜਿਹਾ ਮਾਂਜਾ ਕਾਹਦਾ ਫੇਰਤਾ, ਇੱਟਾਂ ਕਾਹਦੀਆਂ ਉਧਰ ਸੁੱਟ ਦਿੱਤੀਆਂ, ਉਸੇ ਵੇਲੇ ਆ ਗਈ ਆ। ਤੇ ਓਦਾਂ ਲਾਗੇ ਢੋਲ ਵਜਾਉਂਦੇ ਰਹੋ, ਆਖਣਾ ਮੈਨੂੰ ਸੁਣਦਾ ਹੀ ਕੱਖ ਨਹੀਂ ਆ। ਤੇ ਇੱਟਾਂ ਦੀ ਆਵਾਜ਼ ਕਿੱਡੀ ਛੇਤੀ ਸੁਣੀ ਆ। ਖਲਾਰਾ ਵਾਧੂ ਦਾ ਵਿਹੜੇ 'ਚ ਪਾਇਆ ਤੇ ਮਾਂਜਾ ਵੇਖਿਆ ਕਿਤਨਾ ਹੋਇਆ। ਇੱਕ ਟਾਈਮ ਤੇ ਮੈਂ ਡਰ ਹੀ ਗਈ ਹਾਂ ਕਿਤੇ ਮੈਨੂੰ ਨਾ ਫੇਰ ਦੇ। ਕੋਈ ਗੱਲ ਨੀ, ਸੂਤਰ ਤੈਨੂੰ ਕਰਨਾ ਹੀ ਪੈਣਾ ਵਾ। ਹੋਰ ਸਕੀਮ ਲਾਉਣੀ ਆ ਕੋਈ, ਫੇਰ ਇਹਨੂੰ ਪਤਾ ਲੱਗਣਾ ਵੀ ਕਿਤਰਾ ਕਿਸੇ ਨਾਲ ਗਾਟੀ ਪਾਈ ਦੀ ਆ।
ਪਤਾ ਨਹੀਂ ਕਿਹੜੀ ਗੁਫਾ ਚ ਵੜ ਗਈ ਆ, ਸੌਂ ਗਈ ਹੋਣੀ, ਹੁਣ ਚਾਰ ਵਜੇ ਤੱਕ ਉੱਠਣਾ ਨਹੀਂ ਆ। ਅਰੇ ਉਹ ਨਹੀਂ, ਤੂੰ ਵੀ ਆਪਣੀ ਮਾਲਕਣ ਵਰਗੀ ਆ। ਨਿਆਣੇ ਘਲਾ ਕੇ ਬਾਹਰ ਤੇ ਕਿੱਡਾ ਇਹਦੇ ਚ ਜ਼ੋਰ ਆਏ ਆ। ਖਾਂਦੀ ਹੋਣੀ ਨਾ ਬਾਹਰ ਤੇ ਬਦਾਮ, ਕਿਹੜਾ ਕਿਸੇ ਨੂੰ ਸੁਲਾ ਮਾਰਨੀ ਆ। ਉਰੇ ਆ, ਉੱਧਰ ਨਹੀਂ ਜਾਣਾ, ਇੱਧਰ ਨੂੰ ਆ। ਨਾਲੇ ਤੇ ਇਹਨਾਂ ਦੇ ਪੱਠੇ ਖਾ ਤੇ ਨਾਲੇ ਇਹਨਾਂ ਦੀਆਂ ਭਿੰਡੀਆਂ ਖਾ। ਆ ਜਾ ਆ ਜਾ।
ਵੇਖਾਂ ਭਲਾ ਵੜ ਗਈ ਅੰਦਰ। ਇੰਨਾ ਜ਼ੋਰ ਲਾਉਂਦੀ ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਮੈਂ ਨਹੀਂ ਚੰਗਾ ਹੀ ਹੋਇਆ ਦਫਾ ਹੋਈ ਅੰਦਰ ਵੜੀ, ਕਿਤੇ ਹੁਣ ਟਿਕਾਣਾ ਤੱਕ ਤੇ ਰਹੂ ਨਾ ਅੰਦਰ ਹੀ। ਕਿੱਦਾਂ ਦੀਆਂ ਇੱਟਾਂ ਲੱਗੀਆਂ ਸਾਡੀਆਂ ਤੇ ਕਿੱਦਾਂ ਗੰਦ ਪਾ ਦੇਣ ਲੱਗੀ ਸੀਗੀ। ਹੈਂ, ਗਾਈ ਕਿੱਥੇ ਗਈ? ਹਾਏ, ਗਾਈ ਖੁੱਲ ਗਈ, ਗਾਈ ਤੇ ਭਿੰਡੀਆਂ 'ਚ ਵੜ ਗਈ ਆ। ਲੈ ਵੀ ਇਹ ਨਾ ਇੰਨੀ ਘੁੱਟ ਕੇ ਗਾਈ ਬੱਧੀ ਸੀ ਮੈਂ, ਕਿੱਦਾਂ ਖੁੱਲ ਗਈ ਹੋਊਗੀ ਗਾਈ? ਇਹਨੂੰ ਪੈ ਜੇ ਬਿਮਾਰੀ ਨਹੀਂ ਸੀ ਬਲਜੀਤ ਨੂੰ, ਇਹ ਸਾਡੇ ਮਗਰ ਹੀ ਪੈ ਗਈ ਹੱਥ ਧੋ ਕੇ ਮੈਨੂੰ ਲੱਗਦਾ ਵਾ। ਨਹੀਂ ਬੇਜ਼ਬਾਨੀਏ, ਤੂੰ ਤਾਂ ਕੁੰਦੀ ਨਹੀਂ ਗੀ, ਜੇ ਕਿਤੇ ਕੁੰਦੀ ਹੋਵੇ ਤੇ ਪਤਾ ਲੱਗੇ ਵੀ ਕਿੰਨੇ ਖੋਲਿਆ, ਮੈਨੂੰ ਦੱਸਿਆ ਤੂੰ। ਇਹ ਬਿਮਾਰੀ ਪੈ ਜਾਣੀ ਸੀ ਇਹਨੂੰ ਬਲਜੀਤ ਨੂੰ, ਸਿਆਪਾ ਹੋ ਜਾਣੀ ਸੀ। ਕਿੱਥੋਂ ਇਹ ਸਾਡੇ ਵਾਸਤੇ ਰੱਖੀ ਸੀ ਸਾਡੇ ਲਾਗੇ। ਇੰਨੀ ਘੁੱਟ ਕੇ ਦੂਜੀ ਗਾਈ ਨਹੀਂ ਖੁੱਲੀ ਤੇ ਆਹ ਕਿੱਥੋਂ ਖੁੱਲ ਜਾਣੀ ਸੀਗੀ? ਇਹਨੇ ਚੰਗੀ ਕੀਤੀ ਹੁਣ ਸਾਡੇ ਨਾਲ। ਹੁਣ ਮੈਂ ਦੱਸਦੀ ਆ ਨਾ ਜਾ ਕੇ, ਉਦੋਂ ਤਾਂ ਕਹਿੰਦਾ ਸੀ ਚੁੱਪ ਕਰ ਜਾ, ਚੁੱਪ ਕਰ ਜਾ, ਤੇ ਹੁਣ ਹੁਣ ਇਹਨੇ ਗਾਈ ਖੋਲਤੀ, ਨਾਲੇ ਇਹਨੇ ਭਿੰਡੀਆਂ ਖਵਾਲਤੀਆਂ ਸਾਰੀਆਂ ਹੀ, ਸਾਰੇ ਬੂਟੇ ਮਰੁੰਡ ਕਰਕੇ ਰੱਖ ਦਿੱਤੇ ਆ। ਹੁਣ ਜੇ ਮੈਂ ਇਹਦੇ ਮਗਰ ਜਾਵਾਂ ਇਹਦੇ ਘਰ, ਇਹਦਾ ਤੇ ਮੈਂ ਕਰਕੇ ਆਵਾਂ ਇੱਕ ਹੱਥ, ਇਹਦੇ ਨਾਲ ਦੋ ਹੱਥ ਹੀ ਕਰਨੇ ਪੈਣੇ ਮੈਨੂੰ ਹੁਣ। ਖਲੋ ਜਾ।
ਉਹ ਕਿੱਧਰ ਭੱਜੀ ਜਾਨੀ ਆ? ਕੀ ਚੱਲ?
ਕਿੱਧਰ ਭੱਜੀ ਜਾਣਾ ਵਾ?
ਹਾਂ,
ਆਹ ਵੇਖ ਲਓ, ਗਾਈ ਖੋਲ ਦਿੱਤੀ ਇਹਨੇ, ਸਾਰੀਆਂ ਭਿੰਡੀਆਂ ਖਾ ਲੀਆਂ ਗਾਈ ਨੇ।
ਤੇਰੇ ਸਾਹਮਣੇ ਖੋਲੀ ਉਹਨੇ?
ਤੇ ਸਾਹਮਣੇ ਨੀ ਖੋਲੀ ਤੇ ਦੂਜੀ ਗਾਈ ਵੱਜੀ ਤੇ ਉਹ ਕਿੱਦਾਂ ਖੋਲ ਜਾਣੀ ਸੀ?
ਉਹ ਡੰਗਰ ਪਤਾ ਕੀ ਗੱਲ ਆ, ਕਈ ਵਾਰੀ ਮੂੰਹ ਨਾਲ ਖੋਲ ਲੈਂਦੇ ਆ ਰੱਸਾ ਗੋਕੇ ਨੂੰ, ਇਦਾਂ ਦੇ ਆਦਤ ਹੁੰਦੀ ਆ।
ਅੱਗੇ ਹਾਏ, ਤੁਸੀਂ ਪਹਿਲੀ ਵਾਰ ਲਿਆਂਦੇ ਡੰਗਰਾਂ 'ਚ, ਪਹਿਲੀ ਵਾਰ ਬੱਧੇ, ਅੱਗੇ ਕਦੀ ਖੋਲੇ ਮੂੰਹ ਨਾ?
ਉਹ ਮੈਨੂੰ ਪਤਾ।
ਅੱਗੇ ਕਦੀ ਖੋਲੇ ਆ ਤੁਸੀਂ ਦੱਸੋ?
ਉਹ ਯਾਰ ਨਹੀਂ ਖੁੱਲੇ, ਕੋਈ ਗੱਲ ਨਹੀਂ, ਕਈ ਵਾਰੀ ਡੰਗਰ ਆਪੇ ਖੋਲ ਲੈਂਦਾ ਹੁੰਦਾ ਵਾ। ਉਹ ਹੁਣ ਹੈ ਉਹਨਾਂ ਨੂੰ ਧੁੱਪ ਆਈ ਆ, ਉਹਨੂੰ ਧੁੱਪ ਲੱਗਣ ਡਈ ਉਹ। ਹਾਂ
ਪੋਚੇ ਨਾ ਪਾਓ, ਰੱਬ ਦਾ ਵਾਸਤਾ ਪੋਚੇ ਨਾ ਪਾਓ, ਲੜਾਈ ਤੋਂ ਨਾ ਡਰੋ।
ਤੂੰ
ਮੈਂ ਨਹੀਂ ਲੜਾਈ ਤੋਂ ਡਰਦੀ ਮਾਸਾ ਵੀ। ਅੱਗੇ ਨਹੀਂ ਕਦੀ ਖੁੱਲੀ, ਰੋਜ਼ ਹੀ ਉੱਥੇ ਵੱਜਦੀਆਂ ਨਾ, ਸਾਰੀਆਂ ਭਿੰਡੀਆਂ ਖਵਾਲ ਕੇ ਰੱਖ ਦਿੱਤੀਆਂ। ਇੱਕ ਤੇ ਇਹਨੇ ਗਾਈ ਖੋਲੀ, ਦੂਜਾ ਨੇ ਭਿੰਡੀਆਂ ਦਾ ਨੁਕਸਾਨ ਕਰਾਤਾ।
ਚੱਲ ਤੂੰ ਨਾ ਐਵੇਂ ਰੌਲਾ ਨਾ ਪਾ, ਤੱਤੀ ਨਾ ਉਹ ਗੱਲ ਤੇ ਕੱਖ ਨਹੀਂ, ਕੀ ਭਿੰਡੀਆਂ ਨਗੂਣੀ ਆ ਨਾ ਕੀ ਹੋਊਗਾ।
ਜੰਗੂਣੀਆਂ ਸੌ ਰੁਪਏ ਤੇ ਕਿਲੋ ਘੱਟ ਸਬਜ਼ੀ ਨਹੀਂ, ਮੈਂ ਤੇ ਚੱਲੀ ਉਹਦੀ ਹੱਲ।
ਉਹ ਗੱਲ ਸੁਣ, ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਉਹ ਮੈਂ ਮੇਰੀ ਉਹ ਮੇਰੀ ਸੁਣ ਲੈ ਗੱਲ, ਮੈਂ Raghbir ਨਾਲ ਆਪੇ ਗੱਲ ਕਰ ਲੂੰਗਾ।
ਮੇਰੀ ਸੁਣ ਲੈ ਗੱਲ, ਮੇਰੀ ਬਾਂਹ ਛੱਡੋ ਕਰ, ਮੈਂ ਜਾਵਾਂ ਉਹਦੀ ਹੱਲ। ਤੁਸੀਂ Raghbir ਨਾਲ ਗੱਲ ਜੇ ਕਰਨ ਜੋਗੇ ਹੁੰਦੇ ਨਾ ਤੇ ਕੱਲ ਦੀ ਜਿਹੜਾ ਇੱਟਾਂ ਦੀ ਗੱਲ ਉਹ ਹੋਣ ਦੇਣੀ ਤੁਸੀਂ।
ਤੂੰ ਗਾਂਹ ਆ। ਉਹ ਕੱਖ ਨਹੀਂ ਹੋ ਗਿਆ, ਕੁਛ ਨਹੀਂ ਖਾਦਾ ਗਿਆ, ਗਾਂਹ ਆ ਜਾ।
ਇਹਨੇ ਨਹੀਂ ਹਟਣਾ, ਇਹਨੂੰ ਮੈਨੂੰ ਵੇਖ ਲੈਣ ਦਿਓ ਇੱਕ ਵਾਰ।
ਨੀ ਨੀ ਲੜਾਈ ਨਹੀਂ ਕਰੀਦੀ, ਗਾਂਹ ਆ ਜਾ।
ਤੁਸੀਂ ਹੈ ਨਹੀਂ ਕਾਹੇ ਜੋਗੇ, ਤੁਸੀਂ ਸਾਰੇ ਤੁਸੀਂ ਪੋਚੇ ਪਾਉਣੇ ਹਰ ਇੱਕ ਗੱਲ ਤੇ।
ਮੈਂ ਨਹੀਂ ਕਾਹੇ ਜੋਗਾ ਵੀ, ਮੈਂ ਆਪੇ ਕਰ ਲੂੰ ਗੱਲ। ਤੂੰ ਇੱਧਰ ਹੋ, ਇੱਧਰ ਹੋ, ਮੈਂ ਆਪੇ ਕਰ ਲੂੰਗਾ ਗੱਲ।
ਕੀ ਕਰਦੇ ਤੁਸੀਂ, ਹੱਦ ਹੀ ਕਰੀ ਜਾਂਦੇ ਆ।
ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਮੈਂ ਚਲੇ ਗਈ ਉਹ ਬਾਹਰ ਨੂੰ, Raghbir ਵਾ ਬੰਬੀ ਤੇ, ਮੈਂ Raghbir ਨੂੰ ਜਾ ਕੇ ਦੱਸਦਾ ਵਾਂ ਵੀ ਬਲਜੀਤ ਆਹ ਕਰਦੀ ਓ, ਐਦਾਂ ਕਰਦੀ ਓ, ਉਹਨੂੰ ਹਟਾ ਲਾ। ਉਹਨੂੰ ਮੈਂ ਕਹਿ ਦੂੰ,
ਤੇ ਕੀਤਾ ਉਹ ਨਹੀਂ ਕਰਾਉਣ ਡਿਆ, ਆਪ ਛੇੜ ਛੇੜ ਕੇ ਬਾਹਰ ਚਲ ਗਿਆ ਹੋਵੇ।
ਪਤਾ ਲੱਗ ਜੂ, ਪਤਾ ਲੱਗ ਜੂਗਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ, ਜੇ ਉਹ ਕਰਾਉਂਦਾ ਹੋਊਗਾ ਤੇ ਆਪੇ ਫਿਰ ਵੀ ਹਟਾਊਗਾ ਹੀ ਇਹਨੂੰ। ਹੁਣ ਤੂੰ ਏਦਾਂ ਕਰੀ, ਬਾਹਰ ਨਹੀਂ ਉਹ ਨਿਕਲਣਾ ਚੰਗਾ, ਉਹ ਤਰ੍ਹਾਂ ਇੱਥੋਂ ਧਿਆਨ ਰੱਖੀ ਵੇਂਹਦੀ ਰਵੀ ਬਾਰੀਆਂ ਥਾਣੀ, ਚੰਗਾ?
ਚੱਲ ਠੀਕ ਆ, ਮੈਂ ਇੱਥੇ ਬੈਠੀ ਆ।
ਆਹੋ ਬਹਿ ਜਾ, ਮੈਂ ਬਾਹਰੋਂ ਬੂਹਾ ਮਾਰ ਜਾ।
ਆਹੋ ਬੂਹਾ ਮਾਰ ਦਿਓ ਉੱਥੇ, ਮੈਨੂੰ ਕੋਈ ਆਵੇ ਜਾਵੇ ਕੋਈ, ਮੈਂ ਬਾਹਰ ਨਹੀਂ ਨਿਕਲਣਾ ਦੱਸ।
ਚੱਲ ਠੀਕ ਆ ਫਿਰ, ਹੁਣ ਬਾਹਰ ਨਹੀਂ ਨਿਕਲਣਾ, ਤੂੰ ਬੋਲੀ ਨਾ, ਪੱਖਾ ਛੱਡ ਕੇ ਨਾ ਅੰਦਰ ਲੰਮੀ ਪੈ ਜਾ।
ਨਹੀਂ ਨਿਕਲਦੀ, ਪੈ ਜਾਨੀ।
ਹਾਂ, ਜਿੰਨਾ ਚਿਰ ਮੈਂ ਨਹੀਂ ਨਾ ਆਉਂਦਾ ਓਨਾ ਚਿਰ ਬਾਹਰ ਨਾ ਨਿਕਲੀ।
ਠੀਕ ਵਾ।
ਆਹੋ।
ਹਾਏ ਰੱਬਾ, ਬੰਦਾ ਕਿੱਦਾਂ ਦਾ ਵਾ, ਇੰਨਾ ਨੁਕਸਾਨ ਕਰਾਈ ਜਾਣ ਡਿਆ ਵਾ ਤੇ ਮਗਰੋਂ ਥੋੜੀ ਫੇਰ ਉਹਨਾਂ ਦੀ ਗੱਲ ਕਰਦਾ ਵੀ ਕੋਈ ਨਹੀਂ ਕੋਈ ਨਹੀਂ। ਮੈਂ ਨਹੀਂ ਕਿੱਦਾਂ ਦੀ ਸਿਸਟਮ ਚੱਲਣ ਡਿਆ ਸਾਡੇ ਘਰ ਦਾ। ਆ ਗਾਈ ਨੇ ਸਾਰਾ ਕੁਛ ਅਜੇ ਇੱਧਰ ਵੱਲਾਂ ਬਚ ਗਈਆਂ ਜਿਹੜੀਆਂ, ਇਹ ਵੀ ਖਾ ਜਾਣੀਆਂ ਸੀ ਸਾਰੀਆਂ ਹੀ। ਚੱਲ ਤਾਂ ਗਿਆ ਹੋਣਾ ਵਾ, ਮੈਂ ਜਾਨੀ ਆ ਨਾ ਇਹਦੀ ਵੱਲ, ਉਹਨਾਂ ਜਿੰਨਾ ਚਿਰ ਤੱਕ ਇਹਦੀ ਗੁੱਤ ਨਾ ਨਾ ਮਰੋੜੀ, ਮੈਨੂੰ ਠੰਡਾ ਨਹੀਂ ਕੱਢਣਾ ਉਹਨਾਂ ਚਿਰ। ਬੜੀ ਸੱਚੀ ਸਵਿਤਰੀ ਬਣੀ ਆ, ਕਿੱਦਾਂ ਕੰਮ ਕਰਨ ਡਈ ਜਿੱਦਾਂ ਕਿਤੇ ਪਤਾ ਨਹੀਂ ਹੁੰਦਾ ਕਿਸੇ ਗੱਲ ਦਾ।
ਤੇ ਆਪਣਾ ਕੰਮ ਕਰਨਾ ਨਹੀਂ ਦੱਸ।
ਨਹੀਂ ਮੇਰੀ ਸੁਣ ਗੱਲ, ਇੱਟਾਂ ਤੋਂ ਤੇ ਮੈਂ ਤੈਨੂੰ ਬਖਸ਼ ਦਿੱਤਾ, ਖਲਾਰਾ ਪਾਇਆ ਇੰਨਾ, ਤੇ ਗਾਈ ਖੋਲੀ ਕੀ ਬਿਮਾਰੀ ਆ?
ਚ- ਤਾਈ ਜੀ, ਤੁਹਾਡਾ ਹਮੇਸ਼ਾ ਲੜਨ ਦੇ ਮੂਡ 'ਚ ਆਉਂਦੇ ਆ ਤੁਸੀਂ।
ਲੜਨ ਦਾ ਹੀ ਹੁੰਦਾ ਮੂਡ ਜਦੋਂ ਗਲਤ ਕੰਮ ਕਰਨਾ ਹੁੰਦਾ ਤੇਰੇ ਵਰਗਿਆਂ ਨੂੰ, ਤੇ ਫਿਰ ਲੜਨ ਦਾ ਹੀ ਮੂਡ ਹੁੰਦਾ ਵਾ।
ਕਿਹੜੀ ਗਾਈ? ਕਿਹੜੀ ਗਾਈ?
ਜਿਹੜੀ ਪਰਸੋਂ ਚੌਥ ਵੀ ਖੋਲੀ ਸੀ ਉਹੋ ਹੀ ਗਾਈ।
ਮੈਂ ਤੇ ਕੋਈ ਗਾਈ ਕੋਈ ਨਹੀਂ ਖੋਲੀ ਤੇ ਨਾ ਮੈਨੂੰ ਪਤਾ ਹੀ ਆ।
ਪਤਾ ਕਿੰਨੂੰ ਆ? ਪਤਾ ਕਿੰਨੂੰ ਆ? ਤੂੰ ਚੰਗੀ ਆ, ਨਾਲੇ ਤੂੰ ਉੱਥੋਂ ਖਾਂਦੀ ਰਹੀ ਭਿੰਡੀਆਂ ਸਬਜ਼ੀਆਂ, ਤੇ ਹੁਣ ਤੂੰ ਉੱਥੇ ਗਾਈ ਵਾਰ ਦਿੱਤੀ ਆ। ਕੀ ਗੱਲ, ਹੋਰ ਨਹੀਂ ਕਿਸੇ ਨੇ ਮੁੜ ਕੇ ਖਾਣੀਆਂ?
ਉਹ ਬਾਬਾ, ਮੈਂ ਨਹੀਂ ਖੋਲੀ ਹੈਗੀ। ਉਹ ਤੁਹਾਡੇ ਹੱਥ ਬੁੱਢੜੇ ਹੋਏ, ਨਾ ਤੇ ਤਾਏ ਜੀ ਕੋ ਚੱਜ ਨਾਲ ਵੱਜਦੀ ਆ ਤੇ ਨਾ ਹੀ ਤੁਹਾਡੇ ਕੋ ਚੱਜ ਨਾਲ ਵੱਜਦੀ।
ਬੁੱਢੜੇ ਹੋਏ, ਬੁੱਢੜੇ ਹੋਏ ਹੱਥ ਸਾਡੇ, ਹਾਏ ਹਾਏ ਹੋਏ ਬੁੱਢੜੇ ਹੋਏ।
ਹਾਏ, ਮੇਰੇ ਹੱਥ ਹੀ ਪੈ ਗਈ ਆ।
ਮੈਨੂੰ ਦੱਸ, ਤੇਰੀ ਗੱਲ ਚ ਚੁਣੀ ਤੇਰਾ ਮੈਂ ਖਾ ਦੇ ਕੇ ਤੈਨੂੰ ਖਾ ਦੇ। ਇੱਧਰ ਆ, ਇੱਧਰ ਆ ਅੰਦਰ।
ਹਾਏ, ਮੈਂ ਨਹੀਂ ਕਿਤੇ ਵੀ ਜਾਣਾ।
ਤੈਨੂੰ ਮੈਂ ਆਖਿਆ ਅੰਦਰ ਆ,
ਹਾਏ ਨੀ, ਕਿੱਥੋਂ ਜ਼ੋਰ ਆ ਗਿਆ ਤੇਰੇ 'ਚ?
ਤੈਨੂੰ ਮੈਂ ਨਹੀਂ, ਅੰਦਰ ਆ, ਅੰਦਰ ਆ,
ਮੰਮੀ, ਬਾਹਰ ਜਾਣਾ ਮੈਂ, ਮੈਂ ਬਾਹਰ ਜਾਣਾ।
ਅੰਦਰ ਆ। ਤੈਨੂੰ ਤੈਨੂੰ
ਹਾਏ ਰੱਬਾ,
ਮੁੜ ਕੇ ਕਰੇਗੀ
ਹਾਏ, ਬਚਾ ਲਓ ਮੈਨੂੰ।
ਮਰੀ ਨਾ।